ਤਾਂ ਬਿਲਕੁਲ ਜੀ, ਤੁਸੀਂ ਲਾਈਵ ਤਸਵੀਰਾਂ ਦੇਖ ਰਹੇ ਹੋ ਜਿੱਥੇ ਅਸੀਂ ਧਾਰੀਵਾਲ ਦੇ ਬਾਈਪਾਸ ਦੇ ਨਜ਼ਦੀਕ ਜਿਹੜਾ ਆ ਹਾਈਵੇ ਦੇ ਉੱਤੇ ਜਿਹੜੀ ਆ ਕਿਸਾਨਾਂ ਦੇ ਵੱਲੋਂ ਆਪਣੀ ਪੈਲੀ ਨੂੰ ਜਿਹੜੀ ਆ ਅੱਗ ਲਗਾਈ ਜਾਂਦੀ ਆ, ਤੇ ਉਸ ਤੋਂ ਬਾਅਦ ਜਿਹੜੇ ਰਾਹਗੀਰੀ ਨੇ, ਰਾਹਗੀਰੀਆਂ ਦੇ ਵੇਖੋ ਕੀ ਹਾਲਾਤ ਨੇ। ਮੈਂ ਵੀ ਇਸ ਲਾਈਨ ਦੇ ਉੱਤੋਂ ਗੁਜ਼ਰ ਰਿਹਾ ਸੀਗਾ, ਤਾਂ ਦੇਖੋ ਤੁਸੀਂ ਕਿ ਲਾੜਾਂ ਜਿਹੜੀਆਂ ਨੇ ਇੰਨੀਆਂ ਭਿਆਨਕ ਜਿਹੜੀਆਂ ਬਾਹਰ ਨਿਕਲ ਕੇ ਆ ਰਹੀਆਂ। ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨੇ ਜਿੱਥੇ ਗੁਰਦਾਸਪੁਰ ਜ਼ਿਲ੍ਹਾ ਦੇ ਕਸਬਾ ਧਾਰੀਵਾਲ ਦੀਆਂ ਨੇ, ਜਿੱਥੇ ਜੇਕਰ ਭਿਆਨਕ ਕੋਈ ਇਨਸੀਡੈਂਟ ਹੁੰਦਾ ਆ ਤਾਂ ਇਸ ਦਾ ਜ਼ਿੰਮੇਵਾਰ ਕੌਣ ਆ? ਅਕਸਰ ਜਿਹੜੇ ਨਜ਼ਦੀਕ ਜਿਨ੍ਹਾਂ ਨੇ ਪੈਲੀ ਨੂੰ ਅੱਗ ਲਗਾਈ ਆ ਤੇ ਲੋਕ ਜਿਹੜੇ ਸਥਾਨਕ ਇੱਥੋਂ ਗੁਜ਼ਰਦੇ ਨੇ, ਤੁਸੀਂ ਦੇਖ ਸਕਦੇ ਹੋ ਕਿ ਪੈਲੀ ਨੂੰ ਕਿਸ ਤਰੀਕੇ ਦੇ ਜਿਹੜੀਆਂ ਲਾਟਾਂ ਨੇ ਉਹ ਨਿਕਲ ਕੇ ਆ ਰਹੀਆਂ ਹਾਈਵੇ ਦੇ ਉੱਪਰ। ਤਾਂ ਕੋਈ ਜਾਨੀ ਨੁਕਸਾਨ ਵੀ ਹੋ ਸਕਦਾ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਲੋਕ ਜਿਹੜੇ ਨੇ ਨਿਕਲ ਕੇ ਆਉਂਦੇ ਨੇ, ਤਾਂ ਦੇਖ ਸਕਦੇ ਹੋ ਕਿ ਹਾਈਵੇ ਦੇ ਉੱਪਰ ਜਿਹੜੀਆਂ ਨੇ ਜਿਹੜੀਆਂ ਕਿਸਾਨ ਦੇ ਵੱਲੋਂ ਪੈਲੀ ਨੂੰ ਜਿਹੜੀ ਅੱਗ ਲਗਾਈ ਜਾਂਦੀ, ਉਸ ਤੋਂ ਬਾਅਦ ਜਿਹੜੀ ਹਵਾ ਜਿਹੜੀ ਆ ਉਹਦਾ ਰੁਖ ਜਿਹੜਾ ਆ ਉਹ ਹਾਈਵੇ ਦੇ ਉੱਪਰ ਹੋ ਜਾਂਦਾ। ਤੇ ਲੋਕ ਦੇਖੋ ਸਥਾਨਕ ਜਿਹੜੇ ਗੁਜ਼ਰ ਰਹੇ ਨੇ। ਮੈਂ ਵੀ ਅੰਮ੍ਰਿਤਸਰ ਤੋਂ ਨਿਕਲ ਰਿਹਾ ਸੀਗਾ ਤੇ ਕਾਫੀ ਜਿਹੜੇ ਆ ਮਾਹੌਲ ਤਨਾਅਪੂਰਨ ਵਾ ਕਿ ਜੇਕਰ ਕੋਈ ਭਿਆਨਕ ਇਨਸੀਡੈਂਟ ਹੋ ਜਾਂਦਾ। ਲਾੜਾਂ ਦੇਖੋ ਤੁਸੀਂ ਕਿੰਨੀਆਂ ਜਿਹੜੀਆਂ ਨੇ ਭਿਆਨਕ ਤਾਂ ਨਿਕਲ ਕੇ ਆ ਰਹੀਆਂ ਨੇ। ਤੁਸੀਂ ਦੇਖ ਸਕਦੇ ਹੋ ਕਿ ਲਾਈਵ ਤਸਵੀਰਾਂ ਨੇ ਕਸਬਾ ਧਾਰੀਵਾਲ ਦੇ ਨਜ਼ਦੀਕ, ਜਿੱਥੇ ਲੋਕ ਜਿਹੜੇ ਨੇ ਹਾਈਵੇ ਤੋਂ ਨਿਕਲ ਕੇ ਬਾਹਰ ਆ ਰਹੇ। ਦੇਖੋ ਤਸਵੀਰਾਂ ਦੇ ਵਿੱਚ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਆ ਕਿਸਾਨਾਂ ਨੇ ਆਪਣੀ ਪੈਲੀ ਨੂੰ ਅੱਗ ਲਗਾਈ ਸੀ ਤੇ ਪੈਲੀ ਵੀ ਜਿਹੜੀ ਆ ਮੈਂ ਤੁਹਾਨੂੰ ਦਿਖਾ ਦਿੰਦਾ ਆ ਵੀ ਜਿਹੜੀ ਪੈਲੀ ਆ, ਕਿਸਾਨਾਂ ਨੇ ਆਪਣੀ ਪੈਲੀ ਨੂੰ ਜਿਹੜੀ ਅੱਗ ਲਗਾਈ ਸੀ ਤੇ ਉਸ ਦੇ ਚਲਦੇ ਹਾਈਵੇ ਜੋ ਕਿ ਇੱਥੋਂ ਪਠਾਨਕੋਟ, ਅੰਮ੍ਰਿਤਸਰ ਪਠਾਨਕੋਟ ਹਾਈਵੇ ਪੈਂਦਾ ਹੈ, ਤੇ ਲੋਕ ਜਿਹੜੇ ਸਥਾਨਕ ਇੱਥੇ ਪਿੰਡ ਦੇ ਆ। ਵੀਰ, ਕਿਹੜਾ ਪਿੰਡ ਹੈ?
ਤਰੀਜਾ ਨਗਰ।
ਹੈਂ?
ਤਰੀਜਾ ਨਗਰ।
ਇਹ ਪੈਲੀ ਕਿਹਦੀ ਆ?
ਹਾਂਜੀ, ਇਹ ਉਧਰ ਜੱਟਾਂ ਦੀ ਆ।
ਹੈਂ, ਕੀ ਨਾਮ ਆ?
ਹਰਮਨ ਦੀ।
ਤੇ ਭਾਈ, ਇਹ ਪੈਲੀ ਨੂੰ ਕਿਹਨੇ ਅੱਗ ਲਗਾਈ ਆ? ਤੇ ਪੈਲੀ ਨੂੰ ਜਿਹੜੀ ਆ ਅੱਗ ਲਗਾਤੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਕਿਹਾ ਜਾਂਦਾ ਹੈ ਕਿ ਪੈਲੀ ਨੂੰ ਜਿਹੜੀ ਆ ਅੱਗ ਨਾ ਲਗਾਈ ਜਾਵੇ, ਇੱਕ ਹਾਈਵੇ ਆ, ਕੋਈ ਇਨਸੀਡੈਂਟ ਨਾ ਹੋ ਸਕੇ। ਤਾਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਿ ਜਿਹੜੀ ਪੈਲੀ ਨੂੰ ਜਿਹੜੀ ਅੱਗ ਲਗਾਈ ਹੈ ਤਾਂ ਹਾਈਵੇ ਦੇ ਹਾਲਾਤ ਜਿਹੜੇ ਨੇ ਨਾਜ਼ੁਕ ਬਣੇ ਪਏ ਨੇ। ਜੇਕਰ ਕੋਈ ਇਸ ਅੱਗ ਦੀ ਲਪੇਟ ਵਿੱਚ ਆ ਜਾਂਦਾ ਹੈ ਤਾਂ ਅੱਗ ਕੋਈ ਜਾਨੀ ਨੁਕਸਾਨ ਕਰ ਦਿੰਦੀ ਤੇ ਫਿਰ ਜ਼ਿੰਮੇਵਾਰ ਕੌਣ ਆ? ਅਕਸਰ ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਲਗਾਤਾਰ ਬੇਨਤੀ ਕੀਤੀ ਜਾਂਦੀ ਹੈ ਕਿ ਇਸ ਪੈਲੀ ਨੂੰ ਜਿਹੜੀ ਆ ਅੱਗ ਜਿਹੜੀ ਆ ਨਹੀਂ ਲਗਾਈ ਜਾਣੀ ਚਾਹੀਦੀ, ਪਰ ਫਿਰ ਵੀ ਪ੍ਰਸ਼ਾਸਨ ਦੀ ਜਿਹੜੀਆਂ ਵਾ ਹਦਾਇਤਾਂ ਦੀਆਂ ਵੀ ਧੱਜੀਆਂ ਜਿਹੜੀਆਂ ਨੇ ਉਹ ਉਡਾਈਆਂ ਜਾ ਰਹੀਆਂ ਨੇ। ਤਾਂ ਮੈਂ ਤੁਹਾਨੂੰ ਇੱਕ ਵਾਰੀ ਆ ਪੈਲੀ ਦਿਖਾ ਦਿੱਤੀ ਹੈ ਜਿੱਥੇ ਅੱਗ ਲੱਗੀ ਆ ਹੁਣੇ, ਤੇ ਹਵਾ ਜਿਹੜਾ ਆ, ਰੁਖ ਜਿਹੜਾ ਆ ਉਹ ਬਾਈਪਾਸ ਦਾ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿ ਮੈਂ ਵੀ ਅੰਮ੍ਰਿਤਸਰ ਤੋਂ ਆਪਣੇ ਪਠਾਨਕੋਟ, ਗੁਰਦਾਸਪੁਰ ਨੂੰ ਨਿਕਲ ਰਿਹਾ ਸੀਗਾ ਤੇ ਹਾਈਵੇ ਦੇ ਉੱਪਰ ਜਿਹੜੇ ਨੇ ਹਾਲਾਤ ਇਸ ਵੇਲੇ ਨਾਜ਼ੁਕ ਬਣੇ ਹੋਏ ਨੇ। ਲੋਕ ਜਿਹੜੇ ਸਥਾਨਕ ਕਾਫੀ ਨਿਕਲ ਕੇ ਆ ਰਹੇ ਤੇ ਲੜਾਂ ਦੇਖੋ ਤੁਸੀਂ, ਹਾਈਵੇ ਦੇ ਉੱਤੇ ਲੜਾਂ ਦੇਖੋ ਕਿੰਨੀਆਂ ਜਿਹੜੀਆਂ ਨੇ ਅੱਗ ਦੀਆਂ ਨਿਕਲ ਕੇ ਆ ਰਹੀ ਕਿ ਜੇਕਰ ਕੋਈ ਜਾਨੀ ਨੁਕਸਾਨ ਹੁੰਦਾ ਹੈ ਤਾਂ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਅਕਸਰ ਹਾਲਾਤ ਜਿਹੜੇ ਨੇ ਪੈਦਾ ਕੀਤੇ ਜਾਂਦੇ ਨਹੀਂ ਆ, ਪਰ ਪੈਦਾ ਮਤਲਬ ਕਿ ਕਹਿੰਦੇ ਨੇ ਹੋ ਜਾਂਦੇ ਨਹੀਂ, ਕੀਤੇ ਜਾਂਦੇ ਨੇ, ਪਰ ਇਹ ਹਾਲਾਤ ਜਿਹੜੇ ਨੇ ਬਣੇ ਨੇ, ਦੇਖੋ ਪੂਰਾ ਸੇਕ ਜਿਹੜਾ ਆ ਇੱਧਰ ਨੂੰ ਜਿਹੜਾ ਵਾ ਮੁਕੰਮਲ ਤੌਰ ਤੇ ਆ ਰਿਹਾ ਆ।
ਤੇ ਮੈਂ ਤੁਹਾਨੂੰ ਤਸਵੀਰਾਂ ਜਿਹੜੀਆਂ ਨੇ ਦਿਖਾ ਰਿਹਾ ਕਿ ਤੁਸੀਂ ਦੇਖ ਸਕਦੇ ਹੋ ਕਿ ਮੇਰੀ ਬੈਕ ਸਾਈਡ ਦੇ ਪਿਛਲੇ ਬੰਨੇ ਮੈਂ ਅੰਮ੍ਰਿਤਸਰ ਤੋਂ ਗੁਰਦਾਸਪੁਰ ਵੱਲ ਨੂੰ ਨਿਕਲਣਾ ਸੀਗਾ ਤੇ ਹਾਲਾਤ ਵੇਖੇ ਤੇ ਮੇਰਾ ਰੁਖ ਕੀਤਾ ਕਿ ਮੈਂ ਇਸ ਦੀ ਵੀਡੀਓ ਕਰਾਂ ਤੇ ਪ੍ਰਸ਼ਾਸਨ ਤੱਕ ਜਿਹੜੀ ਆ ਜ਼ਰੂਰ ਪੁੱਜਦਾ ਕਰ ਦਿਓ, ਸ਼ੇਅਰ ਕਰ ਦਿਓ ਕਿ ਗੁਰਦਾਸਪੁਰ ਦੇ ਕਸਬਾ ਧਾਰੀਵਾਲ ਦੇ ਨਜ਼ਦੀਕ ਪਿੰਡ ਦੀਆਂ ਇਹ ਵੀਡੀਓ ਨੇ। ਤੁਸੀਂ ਦੇਖ ਸਕਦੇ ਹੋ ਕਿ ਲੋਕ ਜਿਹੜੇ ਨੇ ਕਿਸ ਤਰ੍ਹਾਂ ਨਿਕਲ ਕੇ ਆ ਰਹੇ ਨੇ। ਮੈਂ ਲੋਕਾਂ ਦੇ ਨਾਲ ਵੀ ਗੱਲਬਾਤ ਕਰਨੀ ਜਿਹੜੀ ਆ ਚਾਹੂੰਗਾ ਕਿ ਜਿਹੜੇ ਲੋਕ ਆ ਰਹੇ ਨੇ ਸਕੂਟਰੀ ਦੇ ਉੱਤੇ, ਉਹਨਾਂ ਦੇ ਨਾਲ ਵੀ ਜਿਹੜੀ ਗੱਲਬਾਤ ਕਰਾਂਗਾ। ਇੱਕ ਮਿੰਟ ਭਾਜੀ, ਇੱਕ ਮਿੰਟ। ਮੈਂ ਲੋਕ ਜਿਹੜੇ ਨੇ ਉੱਥੋਂ ਨਿਕਲ ਕੇ ਆਏ ਨੇ, ਉਹਨਾਂ ਨੂੰ ਪੁੱਛਣ ਦੀ ਕੋਸ਼ਿਸ਼ ਕਰਨਾ। ਵੀਰ ਜੀ, ਕਿਵੇਂ ਦੇ ਹਾਲਾਤ ਲੱਗ ਰਹੇ ਨੇ ਤੁਹਾਨੂੰ? ਹਾਂਜੀ, ਇਹ ਕੰਮ ਜਿਹੜਾ ਕੀਤਾ, ਸਹੀ ਕੀਤਾ?
ਬਿਲਕੁਲ ਦਿੱਕਤ ਆ ਰਹੀ ਹੈ ਜੀ, ਸਾਰਿਆਂ ਨੂੰ ਦਿੱਕਤ ਆ ਰਹੀ ਹੈ। ਉੱਪਰੋਂ ਜਿਹੜੀ ਹਵਾ ਬਹੁਤ ਤੇਜ਼ ਚੱਲ ਰਹੀ ਹੈ ਤੇ ਕੁਝ ਵੀ ਨਜ਼ਰ ਨਹੀਂ ਆ ਰਿਹਾ, ਵਿਜ਼ੀਬਲ ਨਹੀਂ ਹੈਗਾ, ਸਿਰਫ ਰੱਬ ਦੇ ਆਸਰੇ ਆਪਾਂ ਕ੍ਰਾਸ ਕਰਕੇ ਆ ਗਏ ਹਾਂ।
ਤੇ ਬਿਲਕੁਲ ਗਲਤ ਹੈ ਨਾ, ਜੇਕਰ ਕੋਈ ਅੱਗ ਦੇ ਵਿੱਚ ਝੁਲਸ ਜਾਂਦਾ ਤੇ ਫਿਰ ਕੋਈ ਨੁਕਸਾਨ ਜਾਨੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਬੇਨਤੀਆਂ ਕੀਤੀਆਂ ਜਾਂਦੀਆਂ ਕਿ ਅੱਗ ਨੂੰ ਨਾ ਲਾਇਆ ਜਾਵੇ, ਖਾਸ ਕਰਕੇ ਜਿਹੜੇ ਨੈਸ਼ਨਲ ਹਾਈਵੇ ਦੇ ਨਾਲ ਪੈਲੀਆਂ ਲੱਗਦੀਆਂ ਨੇ।
ਕਿਉਂਕਿ ਕਾਰਵਾਈ ਪਤਾ ਨਹੀਂ ਕਿੰਨਾਂ ਲੋਕਾਂ ਤੇ ਹੁੰਦੀ ਹੈ, ਜਿਨ੍ਹਾਂ ਦਾ ਕੋਈ ਪੇਸ਼ ਨਹੀਂ ਚੱਲਦੀ ਉਹਨਾਂ ਉੱਪਰ ਕਾਰਵਾਈ ਹੁੰਦੀ ਹੈ, ਔਰ ਜਿਨ੍ਹਾਂ ਦਾ ਪ੍ਰਸ਼ਾਸਨ ਨਾਲ ਹੱਥ ਮਿਲਿਆ ਹੁੰਦਾ ਉਹਨਾਂ ਉੱਪਰ ਕੋਈ ਕਾਰਵਾਈ ਨਹੀਂ।
ਬਿਲਕੁਲ ਜੀ, ਬਿਲਕੁਲ ਜੀ। ਇਹ ਸਥਾਨਕ ਲੋਕ ਨੇ ਜਿਹੜੇ ਗੁਜ਼ਰ ਕੇ ਆਏ ਨੇ ਤੇ ਸਾਈਕਲ ਵਾਲਿਆਂ ਤੋਂ ਪੁੱਛਣ ਦੀ ਵੀ ਕੋਸ਼ਿਸ਼ ਕਰਾਂਗਾ। ਵੀਰ ਜੀ, ਇੱਥੋਂ ਗੁਜ਼ਰ ਕੇ ਆਏ ਹੋ ਤੁਸੀਂ, ਅੱਗ ਦੇ ਹਾਲਾਤ ਕੀ ਨੇ? ਕਿਵੇਂ ਦੇ ਅੱਗ ਦੇ ਹਾਲਾਤ, ਕਿੱਦਾਂ ਨਿਕਲ ਕੇ ਆਏ ਹੋ? ਨਹੀਂ, ਹੁਣ ਪੈਲੀ ਨੂੰ ਕਿਸਾਨਾਂ ਨੇ ਅੱਗ ਲਗਾ ਦਿੱਤੀ ਆ, ਉਹ ਹਾਈਵੇ ਦੇ ਉੱਪਰਲੇ ਬੰਨੇ ਆ, ਤੇ ਕੀ ਲੱਗਦਾ ਕਿ ਇਹਦਾ ਜਾਨੀ ਨੁਕਸਾਨ ਹੋ ਗਿਆ ਤੇ ਫਿਰ ਜ਼ਿੰਮੇਵਾਰ ਕੌਣ ਹੈ? ਦੇਖੋ, ਇੱਥੋਂ ਸਾਰੀ ਜਿਹੜੀ ਆ ਪੈਟਰੋਲ ਦੇ ਜਿਹੜੇ ਡੀਜ਼ਲ ਦੇ can ਵੀ ਨਿਕਲ ਕੇ ਜਾਣੇ ਨੇ, ਹਨਾ? ਤੇ ਹਰ ਚੀਜ਼ ਦੀ ਜਿਹੜੀ ਆ ਵਿਜ਼ੀਬਿਲਿਟੀ ਕਿਸੇ ਨੂੰ ਵੀ ਦਿਖਾਈ ਨਹੀਂ ਦੇ ਰਹੀ ਹੈਗੀ। ਤੁਸੀਂ ਦੇਖ ਸਕਦੇ ਹੋ ਕਿ ਇਹ ਅਗਰ ਨਾਜ਼ੁਕ ਹਾਲਾਤ ਬਣਦੇ ਨੇ ਤੇ ਫਿਰ ਇਸ ਦਾ ਜ਼ਿੰਮੇਵਾਰ ਕੌਣ ਹੈ? ਵੇਖੋ ਜੀ ਹਾਲਾਤ। ਬਿਲਕੁਲ ਜੀ।
ਬਿਲਕੁਲ ਸਹੀ ਗੱਲ ਵਾ ਭਾਜੀ, ਇਹ ਤੇ ਇਹਨਾਂ ਨੂੰ ਚਾਹੀਦੀ, ਅੱਗ ਨਹੀਂ ਲਾਉਣੀ ਚਾਹੀਦੀ।
ਹਾਂ, ਇਹ ਪਿੰਡ ਕਿਹੜਾ ਜੀ ਇਹ?
ਇਹ ਪਿੰਡ ਤਰੀਜਾ ਨਗਰ ਜੀ।
ਤਰੀਜਾ ਨਗਰ ਦੀ ਇਹ ਵੀਡੀਓ ਆ ਭਾਜੀ। ਧਾਰੀਵਾਲ ਦੇ ਨਜ਼ਦੀਕ ਬਾਈਪਾਸ ਦੇ ਤਰੀਜਾਵਾਲ ਦੇ ਪਿੰਡ ਦੀ। ਮੈਂ ਪ੍ਰਸ਼ਾਸਨ ਨੂੰ ਬੇਨਤੀ ਕਰਾਂਗਾ ਕਿ ਇਹ ਜਿਹੜੇ ਹਾਲਾਤ ਨੇ ਕਿਹਨਾਂ ਨੇ ਕ੍ਰੀਏਟ ਕੀਤੇ। ਉਧਰੋਂ ਹਵਾ ਜਿਹੜੀ ਆ ਦਿੱਕਤ ਕ੍ਰੀਏਟ ਕਰ ਰਹੀ ਆ ਤੇ ਹਵਾ ਦਾ ਰੁੱਖ ਵੀ ਜਿਹੜਾ ਆ ਨੈਸ਼ਨਲ ਹਾਈਵੇ ਦੇ ਉੱਪਰ ਬਣਿਆ ਹੋਇਆ ਵਾ, ਤੇ ਜੇਕਰ ਕੋਈ ਇਨਸੀਡੈਂਟ ਹੁੰਦਾ ਆ ਤਾਂ ਜਾਨੀ ਮਾਲ ਨੁਕਸਾਨ ਜਿਹੜਾ ਆ, ਇਸ ਦਾ ਜ਼ਿੰਮੇਵਾਰ ਕੌਣ ਆ? ਹਾਲਾਂਕਿ ਪ੍ਰਸ਼ਾਸਨ ਨੂੰ ਵੀ ਜਿਹੜੀਆਂ ਇਸ ਦੀਆਂ ਹਦਾਇਤਾਂ ਦੇਣੀਆਂ ਬਹੁਤ ਲਾਜ਼ਮੀ ਆ। ਤੇ ਦੂਸਰੇ ਪਾਸੇ ਚੱਲਦੇ ਲੋਕ ਜਿਹੜੇ ਸਥਾਨਕ, ਉਹਨਾਂ ਨੇ ਵੀ, ਲੋਕਾਂ ਨਾਲ ਵੀ ਗੱਲਬਾਤ ਕਰਨ ਦੀ ਮੈਂ ਕੋਸ਼ਿਸ਼ ਕਰਾਂਗਾ। ਭਾਜੀ, ਤੁਸੀਂ ਇੱਧਰੋਂ ਨਿਕਲ ਕੇ ਆਏ ਹੋ, ਕਿਹੜਾ ਪਿੰਡ ਹੈ ਜੀ ਇਹ? ਕਿਹੜਾ ਪਿੰਡ ਹੈ ਇਹ? ਤੇ ਕੀ ਆਪਣੇ ਕਿਵੇਂ ਦਾ ਲੱਗ ਰਿਹਾ ਤੁਹਾਨੂੰ, ਕਿ ਇਹ ਸਹੀ ਕੀਤਾ ਜਾਂ ਗਲਤ ਕੀਤਾ ਜਿਸ ਤਰੀਕੇ ਦਾ ਲੜਾਂ ਜਿਹੜੀਆਂ ਨੇ ਪੈਲੀ ਦੇ ਵਿੱਚੋਂ ਨਿਕਲ ਕੇ ਬਾਹਰ ਆ ਰਹੀਆਂ ਨੇ? ਹਾਂਜੀ, ਬਿਲਕੁਲ ਜੀ, ਲੋਕ ਜਿਹੜੇ ਨੇ ਸਥਾਨਕ, ਜਿਨ੍ਹਾਂ ਦਾ ਫੈਸਲਾ ਸਹੀ ਹੈ ਉਹ ਸਹੀ ਹੈ, ਜਿਨ੍ਹਾਂ ਦਾ ਨਹੀਂ ਹੈ ਉਹ ਨਹੀਂ ਹੈ, ਪਰ ਪ੍ਰਸ਼ਾਸਨ ਨੂੰ ਬੇਨਤੀ ਜ਼ਰੂਰ ਕਰ ਦੇਣਾ ਚਾਹੀਦਾ। ਬਿਲਕੁਲ ਜੀ, ਹਾਲਾਤ ਜਿਹੜੇ ਨੇ ਇਸ ਵੇਲੇ ਨਾਜ਼ੁਕ।